ਧੰਨਵਾਦ ਤੁਹਾਨੂੰ ਤੇ ਸਭ ਨੂੰ ਪ੍ਰੋਗਰਾਮ ਦੇ ਵਿੱਚ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਿਆਣ ਸਾਹਿਬ। ਵੱਡੀ ਅਪਡੇਟ ਬਹੁਤ ਸਾਰੀ ਹੈਗੀ ਆ C B S A ਨੂੰ ਲੈ ਕੇ ਔਰ ਬਾਰਡਰਸ ਨੂੰ ਲੈ ਕੇ, ਕੈਨੇਡਾ ਅਮਰੀਕਾ ਨੂੰ ਲੈ ਕੇ, ਔਰ ਕੈਬਨਿਟ ਦੀ ਮੀਟਿੰਗ ਆਪਾਂ ਨੂੰ ਪਤਾ ਹੀ ਹੈ ਜੀ, ਔਰ ਲੋਕਾਂ ਦੀਆਂ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਖਾਸ ਕਰਕੇ ਨਿਰਯਾਤ ਆਯਾਤ, ਖਾਸ ਕਰਕੇ ਅਮਰੀਕਾ ਦੇ ਨਾਲ ਟਰੱਕਿੰਗ ਇੰਡਸਟਰੀ ਵੀ ਬਹੁਤ ਵੱਡੀ ਜੁੜੀ ਹੋਈ ਆ, ਉਹ ਭਾਈਚਾਰੇ ਦੇ ਵਿੱਚ ਵੀ ਕਾਫੀ ਸਹਿਮ ਜਿਹਾ ਬਣਿਆ ਹੋਇਆ ਹੈਗਾ। ਬੈਂਕ ਆਫ ਕੈਨੇਡਾ ਦੀ ਗੱਲਬਾਤ ਕਰਾਂਗੇ ਔਰ ਅਮਰੀਕਾ ਇੱਕ ਜਿਹੜਾ ਕੰਮਕਾਜ ਦੇ ਲਈ ਵੀਜ਼ਾ ਦਿੰਦਾ ਹੁੰਦਾ, ਉਹਦੇ ਵਿੱਚ ਜ਼ਿਆਦਾਤਰ ਭਾਰਤੀ ਵੀਜ਼ਾ ਨੂੰ ਅਪਲਾਈ ਕਰਦੇ ਆ, H one B F one visa ਦੀ ਗੱਲਬਾਤ ਕਰਾਂਗੇ ਤੇ ਨਵੀਂ ਡੀਲ ਆਸਟ੍ਰੇਲੀਆ ਦੇ ਨਾਲ ਕੈਨੇਡਾ ਦੀ ਜਿਹੜੀ ਹੋਣ ਜਾ ਰਹੀ ਆ ਤੇ ਉਹਦੀ ਗੱਲਬਾਤ ਕਰਾਂਗੇ। ਪਹਿਲੀ ਖਬਰ C B S A ਤੋਂ ਜੀ।
ਦੇਖੋ, C B S A ਦੀ ਗੱਲ ਕਰੀਏ ਤੇ ਜੋ ਕੈਨੇਡੀਅਨ ਬਾਰਡਰ ਅਧਿਕਾਰੀ ਨੇ, ਸੋ ਇਹਨਾਂ ਦੇ ਮੁਤਾਬਕ ਤਕਰੀਬਨ ਇਸ ਸਮੇਂ ਛੇ ਸੌ ਦੇ ਕਰੀਬ ਜੋ ਵਿਦੇਸ਼ੀ ਨਾਗਰਿਕ ਨੇ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਗੰਭੀਰ ਅਪਰਾਧ ਕੀਤੇ ਨੇ, ਤਾਂ ਜਿਹੜੇ ਇਸ ਸਮੇਂ ਕੈਨੇਡਾ ਤੋਂ ਡੈਪੂਟੇਸ਼ਨ ਦਾ ਸਾਹਮਣਾ ਕਰ ਰਹੇ ਨੇ, ਸੋ ਉਹਨਾਂ ਦੀ ਇਸ ਸਮੇਂ ਭਾਲ ਕੀਤੀ ਜਾ ਰਹੀ ਹੈ। ਸੋ ਉਹ C B S A ਦੇ ਰਡਾਰ ਤੋਂ ਬਾਹਰ ਦੱਸੇ ਜਾ ਰਹੇ ਨੇ। ਸੋ ਮਤਲਬ ਇਹ ਆ ਕਿ ਛੇ ਸੌ ਦੇ ਕਰੀਬ ਇਹੋ ਜਿਹੇ ਲੋਕ ਜਿਨ੍ਹਾਂ ਦੇ ਉੱਪਰ ਗੰਭੀਰ ਅਪਰਾਧਾਂ ਦੇ ਜਿਹੜੇ ਚਾਰਜਸ ਲੱਗੇ ਸੀਗੇ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਗੰਭੀਰ ਅਪਰਾਧ ਕੀਤੇ ਸੀਗੇ, ਤੇ ਜਿਹਦੇ ਵਿੱਚ ਸੈਕਸੁਅਲ ਅਸੌਲਟ ਜਾਂ ਹੋਰ ਜਿਹੜੇ ਜਿਨਸੀ ਹਮਲੇ ਵਰਗੇ ਗੰਭੀਰ ਅਪਰਾਧ ਨੇ, ਸੋ ਇਹਨਾਂ ਨੂੰ ਕਰਨਾ ਤਾਂ ਇੱਥੋਂ ਡਿਪੋਰਟ ਜਾਣਾ ਆ, ਪਰ ਉਹ ਹੁਣ C B S A ਨੂੰ ਲੱਭ ਨਹੀਂ ਰਹੇ। C B S A ਵਾਲੇ ਉਹਨਾਂ ਨੂੰ ਜਿਹੜਾ ਇਸ ਸਮੇਂ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਹਦੇ ਵਿੱਚੋਂ ਦੱਸਿਆ ਗਿਆ ਕਿ ਜਿਹੜੇ ਛੇ ਸੌ ਦੇ ਕਰੀਬ ਇਹ ਇਸ ਤਰੀਕੇ ਦੇ ਜਿਹੜੇ ਵਿਦੇਸ਼ੀ ਨਾਗਰਿਕ ਨੇ, ਇਹਨਾਂ ਦੇ ਵਿੱਚੋਂ ਚਾਰ ਸੌ ਇਕੱਤੀ ਇਹੋ ਜਿਹੇ ਨੇ ਜਿਨ੍ਹਾਂ ਨੇ ਇੱਥੇ ਕਾਫੀ ਗੰਭੀਰ ਜਿਹੜੇ ਆ ਇਹ ਅਪਰਾਧ ਕੀਤੇ ਹੋਏ ਨੇ। ਤੇ ਇਹਦੇ ਵਿੱਚ C B S A ਦੇ ਅੰਕੜੇ ਦੱਸਦੇ ਨੇ ਕਿ ਕਹਿੰਦੇ ਕਿ ਸੋਲਾਂ ਸੌ ਪੈਂਤੀ ਇਹ ਵਿਦੇਸ਼ੀ ਨਾਗਰਿਕ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਅਪਰਾਧ ਕੀਤੇ ਨੇ, ਤਾਂ ਉਹਨਾਂ ਨੂੰ ਇਸ ਸਮੇਂ ਡੈਪੂਟੇਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਹਦੇ ਵਿੱਚੋਂ ਪੰਜ ਸੌ ਜਿਹੜਾ ਉਨਾਨਵੇਂ ਜਿਹੜੇ ਇਹੋ ਜਿਹੇ ਨਾਗਰਿਕ ਨੇ, ਉਹ ਇਸ ਸਮੇਂ ਲੱਭ ਨਹੀਂ ਰਹੇ ਤੇ ਉਹਨਾਂ ਦੀ ਜਿਹੜੀ ਆ C B S E ਇਸ ਸਮੇਂ ਭਾਲ ਕਰ ਰਹੀ ਹੈ। ਸੋ ਬਾਕੀ ਜਿਹੜੇ ਇਹ ਇਹ ਸੋਲਾਂ ਸੌ ਪੈਂਤੀ ਦੇ ਵਿੱਚੋਂ ਨੇ, ਉਹ ਤਾਂ ਇਸ ਸਮੇਂ C B S E ਦੇ ਨਿਗਰਾਨੀ ਦੇ ਵਿੱਚ ਨੇ। ਸੋ ਇਹਦੇ ਵਿੱਚ ਅਕਸਰ ਹੁੰਦਾ ਕੀ ਹੈ ਕਿ ਇਹ ਜਿਹੜੇ C B S E ਦੇ ਅਧਿਕਾਰੀ ਨੇ, ਸੋ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੁੰਦਾ ਆ, ਸੋ ਉਹਨਾਂ ਦੇ ਜਾਂ ਤਾਂ ਇਹ ਕੜਾ ਪਾ ਦਿੱਤਾ ਜਾਂਦਾ ਆ, ਜਿਹਨੂੰ ਇਹ ਆਪਾਂ ਇਹ ਮੋਨੀਟਰ ਕਰਨ ਵਾਸਤੇ ਜਿਹੜਾ ਇੱਕ ਡਿਵਾਈਸ ਇਹ ਵਿਅਕਤੀ ਦੇ ਜਿਹੜਾ ਸਰੀਰ ਦੇ ਨਾਲ ਜਿਹੜਾ ਅਟੈਚ ਕਰ ਦਿੱਤਾ ਜਾਂਦਾ। ਸੋ ਜਾਂ ਤਾਂ ਇਸ ਤਰੀਕੇ ਨਾਲ ਉਹਦੇ ਉੱਪਰ ਨਿਗਰਾਨੀ ਕਰਦੇ ਨੇ, ਜਾਂ ਫਿਰ ਇਹ ਬਾਈ ਵੀਕਲੀ ਜਾਂ ਕੁਛ ਦਿਨਾਂ ਬਾਅਦ ਕਹਿ ਦਿੰਦੇ ਨੇ ਵੀ ਤੁਸੀਂ ਸਾਡੇ ਕੋਲ ਆ ਕੇ ਆਪਣੀ ਹਾਜ਼ਰੀ ਲਵਾ ਦਿਆ ਕਰੋ। ਸੋ ਇਸ ਤਰੀਕੇ ਨਾਲ ਜਿਹੜੀ ਆ ਉਹਨਾਂ ਦੇ ਉੱਪਰ ਨਿਗਰਾਨੀ ਕੀਤੀ ਜਾਂਦੀ ਹੈ। ਪਰ ਇਹ ਹੁਣ ਜਿਹੜੇ ਛੇ ਸੌ ਦੇ ਕਰੀਬ ਇਹੋ ਜਿਹੇ ਨਾਗਰਿਕ ਨੇ ਜਿਨ੍ਹਾਂ ਦੇ ਬਾਰੇ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਇਸ ਸਮੇਂ ਕਿੱਥੇ ਨੇ, ਸੋ ਅਗਰ ਉਹਨਾਂ ਦੇ ਹੱਥ ਦੇ ਵਿੱਚ ਹੋਣਗੇ ਤਾਂ ਹੀ ਉਹਨਾਂ ਨੂੰ ਗਾਹਾਂ ਜਿਹੜਾ ਆ ਡਿਪੋਰਟ ਕੀਤਾ ਜਾਊਗਾ। ਸੋ ਇਹ ਵੀ ਇੱਕ ਕੈਨੇਡਾ ਦੇ ਜਿਹੜੇ ਆ ਇੱਥੇ ਇਹ ਲੋਕਾਂ ਦੀ ਜਿਹੜੀ ਪਬਲਿਕ ਸੇਫਟੀ ਹੈ, ਲੋਕਾਂ ਦੀ ਜਿਹੜੀ ਇੱਥੇ ਇਹ ਪੀਸ ਆਫ ਮਾਈਂਡ ਹੈ, ਸੋ ਉਹਦੇ ਵਾਸਤੇ ਵੀ ਇਹ ਇੱਕ ਵੱਡਾ ਖਤਰਾ ਜਿਹੜਾ ਆਉਣ ਵਾਲੇ ਸਮੇਂ ਦੌਰਾਨ ਬਣ ਸਕਦਾ। ਸੋ ਕਾਫੀ ਇਹ ਇੱਕ ਗੰਭੀਰ ਗੱਲਾਂ ਨੇ। ਸੋ ਇਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਪੰਜ ਸੌ ਜਿਹੜੇ ਤਕਰੀਬਨ ਛੇ ਸੌ ਦੇ ਕਰੀਬ ਜਿਹੜੇ ਇਹ ਲੋਕ ਨੇ, ਸੋ ਇਹਦੇ ਵਿੱਚ ਤਿੰਨ ਸੌ ਪੰਦਰਾਂ ਤਾਂ ਇਹੋ ਜਿਹੇ ਨੇ ਕਿ ਜਿਹੜੇ ਇਹ ਤਿੰਨ ਸਾਲਾਂ ਤੋਂ ਵੱਧ ਸਮੇਂ ਤੋਂ ਇਹ ਡੈਪੂਟੇਸ਼ਨ ਤੋਂ ਬਚਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਤੇ ਇਹਦੇ ਵਿੱਚ ਇਹ ਛਿਆਲੀ ਜਣੇ ਕਹਿੰਦੇ ਵੀ ਇਹੋ ਜਿਹੇ ਨੇ ਜਿਹੜੇ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਅਧਿਕਾਰੀਆਂ ਤੋਂ ਜਿਹੜਾ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹਦੇ ਵਿੱਚੋਂ ਕਹਿੰਦੇ ਕਿ ਤਿੰਨ ਸੌ ਇਕਾਹਠ ਜਣੇ ਇਹ ਪਿਛਲੇ ਦੋ ਸਾਲਾਂ ਤੋਂ ਜਿਹੜਾ ਆ ਲੁਕਣ ਦੇ ਵਿੱਚ ਕਾਮਯਾਬ ਰਹੇ ਨੇ। ਸੋ ਇਹ ਕਾਫੀ ਸਮੇਂ ਤੋਂ ਵੀ ਕੁਛ ਇਹੋ ਜਿਹੇ ਲੋਕ ਵਿੱਚ ਸ਼ਾਮਲ ਨੇ ਜਿਹੜੇ ਕਿ ਪੁਲਿਸ ਦੇ ਜਿਹੜੇ ਆ ਹੱਥ ਨਹੀਂ ਆ ਰਹੇ। ਸੋ ਇਹ ਹੁਣ ਦੇਖੋ ਕਿ ਇਹ ਜਿਹੜੇ ਲੋਕ ਇਹ ਫੜੇ ਜਾਣਗੇ, ਨਹੀਂ ਫੜੇ ਜਾਣਗੇ, ਇਹਨਾਂ ਨੂੰ ਕਿਸ ਢੰਗ ਨਾਲ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਇਹ ਡਿਪੋਰਟ ਕੀਤਾ ਜਾਊਗਾ। ਸੋ ਇਹ ਇੱਕ ਜਿਹੜੀ ਵੱਡੀ ਸਮੱਸਿਆ ਜਿਹੜੀ ਆ ਇਸ ਸਮੇਂ ਜਿਹੜੀ C B S E ਦੇ ਅੱਗੇ ਖੜੀ ਹੋਈ ਹੈ। ਸੋ ਇਹਦੇ ਵਿੱਚ ਕਹਿੰਦੇ ਕਿ ਜਿਹੜੇ ਚਾਰ ਸੌ ਇੱਕ ਵਿਅਕਤੀ ਨੇ, ਕਿਉਂਕਿ ਜਿਹੜੇ ਟੋਟਲ ਜਿਨ੍ਹਾਂ ਨੂੰ ਇੱਥੋਂ ਡਿਪੋਰਟ ਕੀਤਾ ਜਾਣਾ ਉਹਨਾਂ ਦੀ ਗਿਣਤੀ ਸੋਲਾਂ ਸੌ ਪੈਂਤੀ ਹੈ, ਉਹਦੇ ਵਿੱਚ ਚਾਰ ਸੌ ਇੱਕ ਇਹੋ ਜਿਹੇ ਨੇ ਜਿਹੜੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਰਹੇ ਨੇ।
ਜੀ ਜੀ
ਸੋ ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋਊਗੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਗਾਹਾਂ ਡਿਪੋਰਟ ਕੀਤਾ ਜਾਣਾ ਆ। ਸੋ ਇਹਦੇ ਵਿੱਚ ਇਹ ਆ ਕਿ ਇਹ ਜਿੰਨੇ ਕਿ ਮੈਂ ਗੱਲ ਕੀਤੀ ਹੈ ਕਿ ਛੇ ਸੌ ਦੇ ਕਰੀਬ ਇਹੋ ਜਿਹੇ ਲੋਕ ਇਸ ਸਮੇਂ ਹੈਗੇ ਨੇ, ਜਿਹਨਾਂ 'ਚ ਬਹੁਤ ਸਾਰੇ ਇਹ ਵੀ ਨੇ ਜਿਨ੍ਹਾਂ ਦੇ ਉੱਪਰ ਗੰਭੀਰ ਅਪਰਾਧਿਕ ਚਾਰਜਸ ਵੀ ਨੇ। ਸੋ ਇਸ ਸਮੇਂ C B S A ਜਿਹੜੀ ਆ ਉਹਨਾਂ ਦੇ ਨਿਗਰਾਨੀ ਹੇਠ ਨਹੀਂ ਆ, ਸੋ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਸੋ ਇਹਦੇ 'ਚ ਉਹਨਾਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਆ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਨੇ, ਤਾਂ ਹਾਲੇ ਤੱਕ C B S E ਉਹਨਾਂ ਨੂੰ ਲੱਭਣ ਦੇ ਵਿੱਚ ਕਾਮਯਾਬ ਨਹੀਂ ਹੋਈ ਹੈ।
ਜੀ ਬਰਨ ਸਾਹਿਬ, ਸੋ ਅਗਲੀ ਖਬਰ ਜਿਨ੍ਹਾਂ ਦੇ ਸਭ ਦੀਆਂ ਨਿਗਾਹਾਂ ਕੈਨੇਡੀਅਨਸ ਦੀਆਂ ਖਾਸ ਕਰਕੇ ਟਿਕੀਆਂ ਹੋਈਆਂ ਨੇ, ਸੋ ਜਿਹੜੀ ਟ੍ਰੇਡ ਡੀਲ ਨੂੰ ਲੈ ਕੇ ਅਮਰੀਕਾ ਦੇ ਨਾਲ, ਸੋ ਮਾਰਕ ਕਾਰਨੀ ਉਹਨਾਂ ਦੀ ਕੈਬਨਿਟ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਜੀ, ਤੇ ਕੀ ਅਪਡੇਟ ਹੈ ਬਰਨ ਸਾਹਿਬ?
ਦੇਖੋ, ਇਹਦੇ ਵਿੱਚ ਇਹ ਆ ਕਿ ਅਗਸਤ ਪਹਿਲੀ ਦੀ ਜਿਹੜੀ ਡੈਡਲਾਈਨ ਹੈ ਉਹ ਪਾਸ ਆ ਰਹੀ ਹੈ। ਸੋ ਹਾਲੇ ਤੱਕ ਕੈਨੇਡਾ ਨੇ ਕੋਈ ਵੀ ਇਸ ਤਰੀਕੇ ਦੀ ਡੀਲ ਅਮਰੀਕਾ ਦੇ ਨਾਲ ਸਿਰੇ ਨਹੀਂ ਚਾੜੀ ਹੈ। ਸੋ ਟਰੰਪ ਸਾਹਿਬ ਦੀਆਂ ਵੀ ਇਸ ਤਰੀਕੇ ਦੀਆਂ ਸਟੇਟਮੈਂਟ ਆ ਰਹੀਆਂ ਜਿਹਦੇ ਵਿੱਚ ਲੱਗ ਰਿਹਾ ਕਿ ਕੈਨੇਡਾ ਨੂੰ ਉਹ ਬਹੁਤਾ ਇਹ ਗੰਭੀਰਤਾ ਦੇ ਨਾਲ ਇਸ ਸਮੇਂ ਨਹੀਂ ਲੈ ਰਹੇ ਨੇ। ਤੇ ਇਹਦੇ ਵਿੱਚ ਕੀ ਹੈ ਕਿ ਹੁਣ ਜੋ ਮਾਰਕ ਕਾਰਨੀ ਸਾਹਿਬ ਨੇ, ਸੋ ਅੱਜ ਉਹ ਆਪਣੀ ਕੈਬਨਿਟ ਦੇ ਨਾਲ ਇਹ ਦੋ ਕੁ ਵਜੇ ਦੇ ਕਰੀਬ ਜਿਹੜੀ ਆ ਉਹ ਇੱਕ ਵਰਚੁਅਲ ਮੀਟਿੰਗ ਕਰਨਗੇ। ਸੋ ਇਸ ਮੀਟਿੰਗ ਦੇ ਵਿੱਚ ਜੋ ਇਹ ਟ੍ਰੇਡ ਡੀਲ ਹੈ, ਕਿਸ ਢੰਗ ਦੇ ਨਾਲ ਅਮਰੀਕਾ ਦੇ ਨਾਲ ਆਪਣੇ ਜਿਹੜੇ ਟ੍ਰੇਡ ਰਿਲੇਸ਼ਨਸ ਨੇ ਉਹਨਾਂ ਨੂੰ ਬਿਹਤਰ ਬਣਾਇਆ ਜਾਵੇ, ਸੋ ਇਹਦੇ ਵਿੱਚ ਇਹ ਗੱਲਾਂ ਬਾਤਾਂ ਹੋਣਗੀਆਂ। ਤੇ ਇਹਦੇ ਨਾਲ ਜੋ ਮਿਡਲ ਈਸਟ ਦੀ ਵਿੱਚ ਸਿਚੁਏਸ਼ਨ ਬਣੀ ਹੋਈ ਹੈ, ਜਿਹਦੇ ਵਿੱਚ ਇਹ ਫਿਲਿਸਤੀਨ ਹੈ, ਫਿਲਿਸਤੀਨ ਨੂੰ ਕਿਸ ਢੰਗ ਦੇ ਨਾਲ ਇਹ ਮਦਦ ਦੇਣੀ ਹੈ, ਸੋ ਇਸ ਬਾਬਤ ਵੀ ਕੈਨੇਡਾ ਜਿਹੜਾ ਆ, ਕੈਨੇਡੀਅਨ ਜਿਹੜੀ ਸਰਕਾਰ ਹੈ, ਸੋ ਉਹ ਆਪਣੇ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਉੱਪਰ ਗੱਲਾਂ ਬਾਤਾਂ ਕਰਨਗੇ, ਵਿਚਾਰ ਵਟਾਂਦਰਾ ਕਰਨਗੇ। ਸੋ ਇਹਦੇ ਵਿੱਚ ਜੋ ਲਿਬਰਲ ਸਰਕਾਰ ਕਹਿ ਰਹੀ ਹੈ ਕਿ ਜੋ ਤੀਹ ਮਿਲੀਅਨ ਡਾਲਰ ਦੀ ਹਿਊਮੈਨਿਟੇਰੀਅਨ ਏਡ ਹੈ, ਸੋ ਉਹ ਕਹਿੰਦੇ ਆ ਕਿ ਫੰਡਿੰਗ ਜਿਹੜੀ ਹੈ ਫਿਲਿਸਤੀਨੀ ਲੋਕਾਂ ਵਾਸਤੇ ਕਹਿੰਦੇ ਜਾਰੀ ਰਹੂਗੀ। ਤਾਂ ਇਸ ਤੋਂ ਇਲਾਵਾ ਦਸ ਮਿਲੀਅਨ ਡਾਲਰ ਜਿਹੜੇ ਉੱਥੇ ਆ ਇੱਕ ਕਪੈਸਿਟੀ ਬਿਲਡਿੰਗ ਉਹਨਾਂ ਦੀ ਬਣਾਉਣੀ ਆ ਜੋ ਫਿਲਿਸਤੀਨ ਅਥਾਰਟੀ ਹੈ, ਤੇ ਨਾਲ ਜਿਹੜੇ ਆ ਉੱਥੇ ਰੀਫਾਰਮਸ ਲੈ ਕੇ ਆਉਣੇ ਆ, ਸੋ ਉਹਦੇ ਵਾਸਤੇ ਵੀ ਦਿੱਤੀ ਜਾਊਗੀ। ਸੋ ਓਵਰਆਲ ਇਹ ਮਿਡਲ ਈਸਟ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਉੱਪਰ ਜਿਹੜਾ ਆ ਇਹ ਧਿਆਨ ਦਿੱਤਾ ਜਾਊਗਾ, ਤੇ ਨਾਲ ਖਾਸ ਤੌਰ ਤੇ ਜਿਹੜੀ ਆ ਟ੍ਰੇਡ ਡੀਲ ਅਮਰੀਕਾ ਦੇ ਨਾਲ ਹੋਣੀ ਹੈ, ਸੋ ਇਹਦੇ ਉੱਪਰ ਵੀ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਅੱਜ ਇਸ ਕੈਬਨਿਟ ਮੀਟਿੰਗ ਦੇ ਵਿੱਚ ਕੀਤੀਆਂ ਜਾਣਗੀਆਂ।
ਜੀ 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 ਸੋ ਜਿੱਥੇ ਅੱਜ ਇਹ ਮੀਟਿੰਗ ਹੈ, ਸੋ ਸਾਰਿਆਂ ਦੀਆਂ ਨਿਗਾਹਾਂ ਇੱਕ ਚੀਜ਼ ਤੇ ਹੋਰ ਟਿਕੀਆਂ ਹੋਈਆਂ ਨੇ, ਉਹ ਹੈਗੀ ਹੈ ਜੀ ਬੈਂਕ ਆਫ ਕੈਨੇਡਾ ਔਰ ਵਿਆਜ ਦਰਾਂ ਨੂੰ ਖਾਸ ਕਰਕੇ ਲੈ ਕੇ। ਕੋਈ ਅਪਡੇਟ ਹੈ, ਕੁਝ ਲੱਗ ਰਿਹਾ ਪ੍ਰਧਾਨ ਸਾਹਿਬ? ਲੋਕ ਸੋਚ ਰਹੇ ਸ਼ਾਇਦ ਵਿਆਜ ਦਰਾਂ ਘਟ ਜਾਣ, ਚਾਹੇ ਥੋੜ੍ਹੀਆਂ ਹੀ ਘਟਾਉਣ, ਪਰ ਜ਼ਿਆਦਾਤਰ ਖਬਰਾਂ ਇਸ ਦੇ ਉਲਟ ਹੀ ਆ ਰਹੀਆਂ ਨੇ। ਜੀ
ਦੇਖੋ, ਅੱਜ ਨੌ ਵੱਜ ਕੇ ਪੰਤਾਲੀ ਮਿੰਟ ਦੇ ਉੱਪਰ ਬੈਂਕ ਆਫ ਕੈਨੇਡਾ ਨੇ ਆਪਣਾ ਜੋ ਵੀ ਉਹਨਾਂ ਵੱਲੋਂ ਫੈਸਲਾ ਲਿਆ ਗਿਆ ਆ, ਸੋ ਉਹ ਫੈਸਲੇ ਨੂੰ ਉਹ ਜਨਤਕ ਕਰਨਗੇ, ਦੱਸਣਗੇ ਵੀ ਉਹ ਫੈਸਲਾ ਲੈਣ ਦਾ ਕਾਰਨ ਕੀ ਹੈ। ਸੋ ਇਹਦੇ ਵਿੱਚ ਜੋ ਹੁਣ ਤੱਕ ਵੱਖ-ਵੱਖ ਮਾਹਿਰ ਨੇ, ਜੋ ਇਕਨੋਮਿਸਟ ਨੇ ਜਾਂ ਜੋ ਬੈਂਕਿੰਗ ਸੈਕਟਰ ਨੂੰ ਜਾਣਦੇ ਨੇ ਵੀ ਬੈਂਕਿੰਗ ਸੈਕਟਰ ਕਿਸ ਢੰਗ ਨਾਲ ਕੰਮ ਕਰਦਾ, ਬੈਂਕ ਆਫ ਕੈਨੇਡਾ ਕਿਸ ਢੰਗ ਨਾਲ ਆਪਣੇ ਫੈਸਲੇ ਲੈਂਦਾ ਆ, ਸੋ ਜੇਕਰ ਉਹਨਾਂ ਦੀ ਰਾਏ ਮੰਨੀ ਜਾਵੇ ਜਾਂ ਜੋ ਉਹ ਗੱਲਾਂ ਕਹਿ ਰਹੇ ਨੇ ਜੇ ਉਹ ਮੰਨੀਆਂ ਜਾਣ, ਤਾਂ ਉਹਨਾਂ ਮੁਤਾਬਕ ਇਹ ਵੱਡੀ ਪੋਸੀਬਿਲਿਟੀ ਅੱਜ ਇਹੀ ਆ ਕਿ ਬੈਂਕ ਆਫ ਕੈਨੇਡਾ ਇਹ ਲਗਾਤਾਰ ਤੀਜੀ ਵਾਰ ਅੱਜ ਇਹ ਸਟੇਬਲ ਰੱਖੇਗਾ ਇੰਟਰਸਟ ਰੇਟ ਨੂੰ, ਭਾਵ ਆ ਕਿ ਨਾ ਉਹਦੇ ਵਿੱਚ ਕਮੀ ਹੋਵੇਗੀ ਨਾ ਉਹਦੇ ਵਿੱਚ ਕੋਈ ਵਾਧਾ ਹੋਊਗਾ। ਸੋ ਦੋ ਪੁਆਇੰਟ ਸੱਤ ਪੰਜ ਦਾ ਜੋ ਓਵਰਨਾਈਟ ਲੈਂਡਿੰਗ ਰੇਟ ਹੈ, ਸੋ ਉਮੀਦ ਇਹੀ ਆ ਵੀ ਸ਼ਾਇਦ ਇਹੀ ਰੇਟ ਅੱਜ ਬਣਿਆ ਰਹੇਗਾ। ਬੈਂਕ ਆਫ ਕੈਨੇਡਾ ਇਹਦੇ ਵਿੱਚ ਕੋਈ ਵੀ ਛੇੜਛਾੜ ਨਹੀਂ ਕਰੂਗਾ। ਸੋ ਜਿਵੇਂ ਅਸੀਂ ਇਹ ਪਹਿਲੀ ਖਬਰ ਜ਼ਿਕਰ ਕੀਤਾ ਕਿ ਮਾਰਕ ਕਾਰਨੀ ਸਾਹਿਬ ਨੇ ਅੱਜ ਦੋ ਵਜੇ ਆਪਣੀ ਕੈਬਨਿਟ ਦੇ ਨਾਲ ਮੀਟਿੰਗ ਕਰਨੀ ਹੈ, ਸੋ ਟ੍ਰੇਡ ਡੀਲ ਹਾਲੇ ਹੋਈ ਨਹੀਂ ਹੈ। ਟ੍ਰੇਡ ਡੀਲ ਨੂੰ ਲੈ ਕੇ ਜੋ ਅਨਿਸ਼ਚਿਤਤਾ ਬਣੀ ਹੋਈ ਹੈ ਵੀ ਕੁਝ ਕਲੈਰਿਟੀ ਨਹੀਂ ਹੈ ਵੀ ਇਹਦੇ 'ਚ ਹੋਣਾ ਕੀ ਹੈ, ਇਹ ਕਿੰਨਾ ਕੁ ਟੈਰਿਫ ਲੱਗਣਾ ਆ, ਕਿਸ ਤਰੀਕੇ ਦੀ ਇਹ ਟ੍ਰੇਡ ਡੀਲ ਹੋਊਗੀ ਤੇ ਕਦੋਂ ਹੋਊਗੀ, ਕਿਉਂਕਿ ਜਦੋਂ ਤੱਕ ਕਲੈਰਿਟੀ ਕੁਛ ਨਹੀਂ ਹੈ, ਸੋ ਉਹਦੇ ਕਰਕੇ ਜੋ ਸਾਡੀ ਇਕਨੋਮੀ ਹੈ, ਸੋ ਉਹਦੇ ਬਾਰੇ ਫੈਸਲੇ ਲੈਣੇ ਵੀ ਕਾਫੀ ਮੁਸ਼ਕਲ ਹੈ। ਹੁਣ ਬੈਂਕ ਆਫ ਕੈਨੇਡਾ ਨੂੰ ਵੀ ਕੁਛ ਕਲੀਅਰ ਨਜ਼ਰ ਨਹੀਂ ਆ ਰਿਹਾ ਵੀ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ, ਕਿਸ ਤਰੀਕੇ ਦੀ ਟ੍ਰੇਡ ਡੀਲ ਹੋਣੀ ਹੈ, ਕਿੱਧਰ ਨੂੰ ਕੈਨੇਡਾ ਦੀ ਇਕਨੋਮੀ ਜਾਊਗੀ। ਸੋ ਉਹਨਾਂ ਨੇ ਜੋ ਇਹ ਮੌਜੂਦਾ ਹੀ ਉਹਨਾਂ ਕੋਲ ਜੋ ਜਿੰਨੇ ਕੁ ਵੀ ਆંકੜੇ ਨੇ, ਸੋ ਜਿਹਦੇ ਜਿਹਦੇ ਵਿੱਚ ਇਹ ਖਾਸ ਤੌਰ ਤੇ ਇਹ ਆ ਕਿ ਪਿਛਲੇ ਸਮੇਂ ਦੌਰਾਨ ਜੌਬਸ ਇਹ ਵਧੀਆ ਨੇ, ਜਾਂ ਅਸੀਂ ਕਹਿ ਲਈਏ ਕਿ ਪਿਛਲੇ ਸਮੇਂ ਦੌਰਾਨ ਥੋੜ੍ਹਾ ਜਿਹਾ ਇਹ ਮਹਿੰਗਾਈ ਦਰ ਜਿਹੜੀ ਇਹ ਉਹਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਸ਼ਾਇਦ ਉਹਦੇ ਆਧਾਰ ਦੇ ਉੱਪਰ ਹੀ ਇਹ ਫੈਸਲਾ ਲੈਣਾ, ਜਿਹਦੇ ਵਿੱਚ ਸ਼ਾਇਦ ਅੱਜ ਸਟੇਬਲ ਹੀ ਇਹਨਾਂ ਦਰਾਂ ਨੂੰ ਰੱਖਿਆ ਜਾਊਗਾ।
ਜੀ ਸੋ ਕੁੱਲ ਮਿਲਾ ਕੇ ਜਿੰਨੀਆਂ ਖਬਰਾਂ ਅਪਡੇਟ ਹੋ ਰਹੀਆਂ, ਕਿਸੇ ਨੂੰ ਜ਼ਿਆਦਾਤਰ ਕੋਈ ਰਾਹਤ, ਕਿਉਂਕਿ ਜੇ ਤਾਂ ਟ੍ਰੇਡ ਡੀਲ ਨੂੰ ਲੈ ਕੇ ਗੱਲਬਾਤ ਕਰੀਏ ਪ੍ਰਧਾਨ ਸਾਹਿਬ, ਉੱਧਰ ਰਾਹਤ ਨਹੀਂ ਮਿਲਦੀ ਨਜ਼ਰ ਆ ਰਹੀ ਹੈਗੀ ਹਜੇ ਤੱਕ, ਔਰ ਇੰਟਰਸਟ ਰੇਟ ਨੂੰ ਲੈ ਕੇ ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ ਹੈਗੀ। ਔਰ ਉਹਦੇ ਨਾਲ ਨਾਲ ਹੁਣ ਥੋੜ੍ਹਾ ਜਿਹਾ ਗੁਆਂਢੀ ਮੁਲਕ ਦੀ ਗੱਲਬਾਤ ਕਰ ਲਈਏ ਪ੍ਰਧਾਨ ਸਾਹਿਬ। ਹਰ ਕੋਈ ਚਾਹੁੰਦਾ ਵੀ ਚੰਗੇ ਭਵਿੱਖ ਦੇ ਲਈ, ਔਰ ਖਾਸ ਕਰਕੇ ਅਮਰੀਕਨਸ ਨੇ ਜਿਹੜੇ, ਔਰ ਚੰਗਾ ਦਿਮਾਗ ਇੰਡੀਆ ਦਾ ਉੱਥੇ ਪਹੁੰਚਦਾ ਹੈ, ਹਾਂਜੀ, ਜਿਹੜੇ ਪੜ੍ਹੇ ਲਿਖੇ ਜ਼ਿਆਦਾਤਰ ਔਰ ਖਾਸ ਕਰਕੇ I T professional, ਤੇ ਬਹੁਤ ਸਾਰੇ ਵੀਜ਼ਾਸ ਉਹਨਾਂ ਨੇ ਓਪਨ ਕੀਤੇ, ਜਿਹਦੇ ਵਿੱਚੋਂ ਇੱਕ ਐਚ ਵਨ ਬੀ ਤੇ ਐਫ ਵਨ ਵੀਜ਼ਾ ਹੁੰਦੇ ਨੇ ਜੀ। ਸੋ ਉਹਨਾਂ ਬਾਰੇ ਕੋਈ ਨਵੀਂ ਅਪਡੇਟ ਆਈ ਹੈ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਕੀ ਆ ਕਿ ਇਹ ਜਦੋਂ ਦੇ ਟਰੰਪ ਸਾਹਿਬ ਰਾਸ਼ਟਰਪਤੀ ਬਣੇ ਆ, ਸੋ ਉਹਨਾਂ ਦਾ ਜ਼ਿਆਦਾ ਇਹ ਜ਼ੋਰ, ਜ਼ਿਆਦਾ ਜਿਹੜੀ ਉਹਨਾਂ ਦੀ ਤਵੱਜੋ ਆ, ਉਹ ਇਸ ਗੱਲ ਦੇ ਉੱਪਰ ਆ ਕਿ ਜੋ ਅਮਰੀਕਾ ਦੇ ਲੋਕ ਨੇ, ਜੋ ਅਮਰੀਕਾ ਦੇ ਨੌਜਵਾਨ ਨੇ, ਸੋ ਉਹਨਾਂ ਨੂੰ ਇਹ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ, ਉਹਨਾਂ ਵਾਸਤੇ ਵੱਧ ਤੋਂ ਵੱਧ ਜਿਹੜੇ ਕੰਮ ਨੇ ਉਹ ਖੋਲ੍ਹੇ ਜਾਣ, ਉਹਨਾਂ ਨੂੰ ਕੰਮਾਂ ਦੇ ਵਿੱਚ ਜਿਹੜੀ ਆ ਪਹਿਲ ਦਿੱਤੀ ਜਾਵੇ। ਸੋ ਇਹ ਪਿਛਲੇ ਸਮੇਂ ਦੌਰਾਨ ਵੀ ਅਸੀਂ ਦੇਖਿਆ ਕਿ ਜੋ ਇਹ ਬਾਹਰੋਂ ਲੋਕ ਆਉਂਦੇ ਨੇ, ਖਾਸ ਤੌਰ ਤੇ ਜੋ ਹੁਨਰਮੰਦ ਲੋਕ ਨੇ ਐਚ ਵਨ ਬੀ ਵੀਜ਼ਿਆਂ ਦੇ ਉੱਪਰ ਆਉਂਦੇ ਨੇ, ਸੋ ਉਹਨਾਂ ਨੂੰ ਲੈ ਕੇ ਵੀ ਰਾਜਨੀਤੀ ਕਾਫੀ ਭਖਦੀ ਰਹੀ ਹੈ।
ਜੀ,
ਸੋ ਜੋ ਇਹਨਾਂ ਦੇ ਮੈਗਾ ਸਪੋਰਟਰਸ ਨੇ ਤੇ ਉਹ ਵੀ ਆਪਸ ਦੇ ਵਿੱਚ ਡਿਵੀਜ਼ਨ ਉਹਨਾਂ ਦੀ ਇਹਨਾਂ ਗੱਲਾਂ ਨੂੰ ਲੈ ਕੇ ਹੋਈ ਸੀਗੀ। ਤੇ ਹੁਣ ਜੋ ਫੈਸਲਾ ਇਹ ਅਮਰੀਕਾ ਤੋਂ ਸਾਹਮਣੇ ਆ ਰਿਹਾ, ਜੋ ਖਬਰਾਂ ਅਮਰੀਕਾ ਤੋਂ ਸਾਹਮਣੇ ਆ ਰਹੀਆਂ ਨੇ, ਉਹਦੇ ਵਿੱਚ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਦੋ ਸਤੰਬਰ ਤੋਂ ਇਹ ਅਮਰੀਕਾ ਦੇ ਵਿੱਚ ਐਚ ਵਨ ਬੀ ਵੀਜ਼ਾ ਜੋ ਨੇ ਤੇ F one visa, H one B visa ਹੁੰਦੇ ਨੇ ਜਿਹੜੇ ਕਿ ਕੰਮਾਂ ਕਾਰਾਂ ਵਾਸਤੇ ਹੁੰਦੇ ਨੇ, ਤੇ ਐਫ ਵਨ ਵੀਜ਼ੇ ਹੁੰਦੇ ਨੇ ਜਿਹੜੇ ਕਿ ਪੜ੍ਹਨ ਵਾਸਤੇ ਜਿਹੜੇ ਸਟੱਡੀ ਵੀਜ਼ੇ ਹੁੰਦੇ ਨੇ। ਸੋ ਇਹਦੇ ਵਿੱਚ ਕੀ ਆ ਕਿ ਜਦੋਂ ਇਹ ਵੀਜ਼ੇ ਰੀਨਿਊ ਕਰਾਉਣੇ ਆ, ਜਦੋਂ ਉਹਨਾਂ ਦੀ ਐਕਸਪਾਇਰੀ ਹੁੰਦੀ ਆ, ਦੁਬਾਰਾ ਇਹਨਾਂ ਨੂੰ ਰੀਨਿਊ ਕਰਾਉਣਾ ਆ, ਸੋ ਇਹਦੇ ਵਿੱਚ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਐਚ ਵਨ ਬੀ ਵੀਜ਼ਾ ਹੋਊਗਾ ਜਾਂ ਜਿਨ੍ਹਾਂ ਦੇ ਕੋਲ ਐਫ ਵਨ ਵੀਜ਼ਾ ਹੋਊਗਾ, ਇਹਨਾਂ ਨੂੰ ਵਾਪਸ ਆਪਣੇ ਮੁਲਕਾਂ ਦੇ ਵਿੱਚ ਜਿਹੜਾ ਜਾਣਾ ਪਊਗਾ। ਉੱਥੇ ਜਾ ਕੇ ਨਵੇਂ ਸਿਰੇ ਤੋਂ ਇੰਟਰਵਿਊਜ਼ ਜਿਹੜੀ ਉਹਨਾਂ ਦੀ ਹੋਊਗੀ, ਇਹ ਨਵੇਂ ਸਿਰੇ ਤੋਂ ਜਿਹੜਾ ਫਿਰ ਉਹਨਾਂ ਨੂੰ ਨਵੇਂ ਪ੍ਰੋਸੈਸ ਦੇ ਤਹਿਤ ਜਿਹੜਾ ਉਹਨਾਂ ਨੂੰ ਰੀਨਿਊ ਕੀਤਾ ਜਾਊਗਾ। ਸੋ ਜੋ ਇੱਕ ਵੇਵਰ ਹੁੰਦਾ ਸੀਗਾ ਇਹ ਜਿਹਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਸੀਗਾ ਮੁਲਕ ਛੱਡ ਕੇ ਨਹੀਂ ਜਾਣਾ ਪੈਂਦਾ ਸੀਗਾ, ਸੋ ਉਹ ਜਿਹੜੀ ਛੋਟ ਹੈ ਕਹਿੰਦੇ ਕਿ ਉਹ ਹੁਣ ਜਿਹੜੀ ਆ ਕਿ ਜਿਹਨਾਂ ਕੈਟਾਗਰੀਜ਼ ਦੇ ਵਿੱਚ ਸੀਗੀ, ਸੋ ਉਹ ਕੈਟਾਗਰੀਜ਼ ਦੇ ਵਿੱਚੋਂ ਛੋਟ ਜਿਹੜੀ ਆ ਖਤਮ ਕੀਤੀ ਜਾ ਰਹੀ ਹੈ। ਸੋ ਇਹਦੇ ਨਾਲ ਜ਼ਿਆਦਾ ਨੁਕਸਾਨ ਜੋ ਭਾਰਤੀ ਮੂਲ ਦੇ ਲੋਕ ਨੇ ਉਹਨਾਂ ਨੂੰ ਹੋਵੇਗਾ, ਕਿਉਂਕਿ ਅਮਰੀਕਾ ਦੇ ਵਿੱਚ ਜੋ ਭਾਰਤ ਦੇ ਹੁਨਰਮੰਦ ਲੋਕ ਨੇ, ਜਿਨ੍ਹਾਂ ਕੋਲ ਕਾਫੀ ਹੁਨਰ ਹੈ, ਸੋ ਉਹ ਵੱਡੀ ਤਾਦਾਦ ਦੇ ਵਿੱਚ ਐਚ ਵਨ ਬੀ ਵੀਜ਼ਿਆਂ ਦੇ ਉੱਪਰ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਇੱਥੇ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਇੱਥੇ ਕੰਮ ਕਰਨ ਵਾਲੀਆਂ ਜਿਹੜੀਆਂ ਇਹ ਕੰਪਨੀਆਂ ਨੇ, ਵੱਡੀਆਂ ਟੈਕ ਕੰਪਨੀਆਂ ਨੇ, ਉਹਨਾਂ ਦੇ ਵਿੱਚ ਕੰਮ ਕਰ ਰਹੇ ਨੇ। ਸੋ ਜਦੋਂ ਫਿਰ ਉਹਨਾਂ ਨੂੰ ਇੱਥੋਂ ਇਹ ਵਾਪਸ ਇੰਡੀਆ ਜਾਣਾ ਪਿਆ, ਇੰਡੀਆ ਜਾ ਕੇ ਰੀਨਿਊ ਕਰਾਉਣਾ ਪਿਆ, ਉੱਥੇ ਇੰਟਰਵਿਊਜ਼ ਦੁਬਾਰਾ ਦੇਣੀਆਂ ਪਈਆਂ, ਕਿਉਂਕਿ ਇੰਨਾ ਸਟਾਫ ਨਹੀਂ ਹੈ ਅਮਰੀਕਾ ਦੀ ਐਮਬੈਸੀ ਦੇ ਵਿੱਚ ਵੀ ਕਿ ਇਹ ਕੰਮ ਫੌਰੀ ਤੌਰ ਤੇ ਉੱਥੇ ਕਰ ਦਿੱਤਾ ਜਾਵੇ।
ਜੀ ਜੀ
ਡਿਲੇਸ ਵੀ ਹੋਣਗੀਆਂ, ਇੰਟਰਵਿਊ ਦੇ ਵਿੱਚ ਸਮਾਂ ਲੱਗੇਗਾ, ਸੋ ਉਹਨਾਂ ਦਾ ਪੈਸਾ ਤੇ ਸਮਾਂ ਜਿਹੜਾ ਆ ਬਰਬਾਦ ਹੋਊਗਾ। ਪਰ ਹੁਣ ਇਹ ਜੋ ਸਮਾਚਾਰ, ਜੋ ਖਬਰਾਂ ਇਹੀ ਨੇ ਕਿ ਇਹ ਐਚ ਵਨ ਬੀ ਤੇ ਜਿਹੜੀਆਂ ਐਫ ਵਨ ਵੀਜ਼ੇ ਨੇ, ਸੋ ਉਹਨਾਂ ਵਾਸਤੇ ਮੁਲਕ ਨੂੰ ਇੱਥੋਂ ਛੱਡਣਾ ਪਿਆ ਕਰੇ ਪੈਣਾ ਕਰਨਾ ਪਵੇਗਾ ਅਗਲੇ ਆਉਣ ਸਮੇਂ 'ਚ।
ਜੀ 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 ਜੀ। ਸੋ ਹੁਣ ਆਪਾਂ ਨੂੰ ਪਤਾ ਹੈ ਜਿਹੜੇ ਅਮਰੀਕਨ ਆ ਉਹ ਯੂਰਪ ਦੇ ਨਾਲ ਇਹਨਾਂ ਤੋਂ ਪਹਿਲਾਂ ਕੈਨੇਡੀਅਨਸ ਤੋਂ ਜਾ ਕੇ ਡੀਲ ਕਰਿਆ ਇਹ ਜਾ ਕੇ, ਉਹ ਹੁਣ ਚਾਹੇ ਡੀਲ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ ਹੈਗੀ, ਪਰ ਉਹਨਾਂ ਨੇ ਕੁਛ ਕੁ ਸਿਰੇ ਚਾੜਿਆ। ਪਰ ਹੁਣ ਥੋੜ੍ਹੀ ਜਿਹੀ ਇੱਕ ਖਬਰ ਕੈਨੇਡਾ ਵੱਲੋਂ ਵੀ ਆ ਰਹੀ ਹੈ ਵੀ ਆਸਟ੍ਰੇਲੀਆ ਨੇ ਆਪਣੀ ਇੱਕ ਮਾਰਕੀਟ ਖੋਲ੍ਹੀ ਆ ਬੀਫ ਵਾਲੀ, ਚਾਹੇ ਉਹ ਮਾਰਕੀਟ ਦੀ ਇੰਡੀਆ ਦੇ ਵਿੱਚ ਵੀ ਬਹੁਤ ਚਰਚਾ ਰਹਿੰਦੀ ਹੈ, ਚਾਹੇ ਉੱਥੇ ਰਾਜਨੀਤਿਕ ਲੋਕ ਗਊ ਮਾਤਾ ਦੇ ਨਾਂ ਦੇ ਉੱਤੇ ਗਊਸ਼ਾਲਾ ਖੋਲ੍ਹਣ ਤੋਂ ਲੈ ਕੇ ਬੜਾ ਕੁਝ ਕਰਦੇ ਨੇ, ਪਰ ਜਦੋਂ ਅੰਦਰਲੀਆਂ ਪਰਤਾਂ ਖੁੱਲ੍ਹਦੀਆਂ ਨੇ ਪਤਿਆਣਾ ਸਾਹਿਬ ਤੇ ਔਰ ਉੱਥੇ ਦੇ ਧਰਮ ਦਾ ਜ਼ਿਆਦਾ ਢੰਡੋਰਾ ਪਿੱਟਣ ਵਾਲੇ ਲੋਕ ਉਹਨਾਂ ਦੀਆਂ ਫੈਕਟਰੀਆਂ ਨਿਕਲਦੀਆਂ ਨੇ। ਚਲੋ ਵੱਖਰੀ ਗੱਲ ਹੈ, ਪਰ ਹੁਣ ਜੇ ਇਹਨਾਂ ਇਹਨਾਂ ਦੇਸ਼ਾਂ ਦੀ ਗੱਲਬਾਤ ਕਰੀਏ ਇੱਥੇ ਇਹ ਚੀਜ਼ਾਂ ਆਮ ਨੇ। ਸੋ ਆਸਟ੍ਰੇਲੀਆ ਨੇ ਕੈਨੇਡੀਅਨ ਲਈ ਬੀਫ ਲਈ ਆਪਣੀ ਮਾਰਕੀਟ ਖੋਲ੍ਹ ਦਿੱਤੀ ਹੈ ਜੀ।
ਦੇਖੋ, ਇਹਦੇ ਵਿੱਚ ਹੋਇਆ ਇਸ ਤਰੀਕੇ ਨਾਲ ਸੀਗਾ ਕਿ ਵੀਹ ਸੌ ਤਿੰਨ, ਅੱਜ ਤੋਂ ਬਾਈ ਸਾਲ ਪਹਿਲਾਂ, ਕਿ ਜੋ ਇਹ ਮੈਡ ਕਾਓ ਬਿਮਾਰੀ ਹੈ, ਜੋ ਅਕਸਰ ਇਹ ਜੋ ਇਹ ਗਾਵਾਂ ਨੇ ਇਹਨਾਂ ਦੇ ਵਿੱਚ ਹੋ ਜਾਂਦੀ ਹੈ, ਸੋ ਇਹ ਬਿਮਾਰੀ ਦਾ ਪਹਿਲਾ ਮਾਮਲਾ ਉਸ ਸਮੇਂ ਕੈਨੇਡਾ ਦੇ ਵਿੱਚ ਸਾਹਮਣੇ ਆਇਆ ਸੀਗਾ। ਕੋਈ ਇਹ ਜੋ ਮੈਡ ਕਾਓ ਬਿਮਾਰੀ ਹੈ, ਕਾਫੀ ਇਹ ਗੰਭੀਰ ਇੱਕ ਰੋਗ ਹੈ। ਸੋ ਅਗਰ ਫਿਰ ਇਸ ਤਰੀਕੇ ਦੇ ਜਿਹੜੀ ਕੋਈ ਗਾਂ ਨੂੰ ਇਹ ਬਿਮਾਰੀ ਹੋ ਜਾਂਦੀ ਹੈ, ਅਗਰ ਤੁਸੀਂ ਇਹਦਾ ਬੀਫ ਖਾਂਦੇ ਹੋ, ਮਾਸ ਖਾਂਦੇ ਹੋ, ਤਾਂ ਉਹ ਬਿਮਾਰੀ ਫਿਰ ਅੱਗੇ ਇਨਸਾਨਾਂ ਦੇ ਵਿੱਚ ਵੀ ਜਾ ਸਕਦੀ ਹੈ। ਸੋ ਜਦੋਂ ਫਿਰ ਇਹ ਅੱਜ ਤੋਂ ਬਾਈ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀਗਾ, ਤਾਂ ਉਸ ਤੋਂ ਬਾਅਦ ਆਸਟ੍ਰੇਲੀਆ ਨੇ ਕੈਨੇਡੀਅਨ ਬੀਫ ਤੇ ਜਿਹੜੇ ਬੀਫ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਪ੍ਰੋਡਕਟਸ ਹੁੰਦੇ ਨੇ, ਸੋ ਉਹਨਾਂ ਦੇ ਉੱਪਰ ਰੋਕ ਲਾ ਦਿੱਤੀ ਸੀ। ਸੋ ਰੋਕ ਲਾਉਣ ਦੇ ਨਾਲ ਕੀ ਹੋਇਆ ਵੀ ਜਿਹੜਾ ਸਾਡਾ ਐਕਸਪੋਰਟ ਸੀ ਆਸਟ੍ਰੇਲੀਆ ਨੂੰ ਹੋਣਾ ਸੀਗਾ, ਸੋ ਉਹ ਪਿਛਲੇ ਤਕਰੀਬਨ ਦੋ ਦਹਾਕਿਆਂ ਤੋਂ ਨਹੀਂ ਹੋ ਰਿਹਾ ਸੀਗਾ। ਪਰ ਹੁਣ ਇਹਦੇ ਵਿੱਚ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਕੱਲ੍ਹ ਇਹ ਗੱਲ ਕਹੀ ਹੈ, ਕਹਿੰਦੇ ਕਿ ਜੋ ਇਹ ਬਾਈ ਸਾਲ ਪੁਰਾਣਾ ਇਹ ਜੋ ਮਾਮਲਾ ਸੀਗਾ, ਜੋ ਇਹ ਰੋਕ ਲੱਗੀ ਹੋਈ ਸੀ, ਜੋ ਬੈਨ ਲੱਗਾ ਹੋਇਆ ਸੀਗਾ ਕੈਨੇਡੀਅਨ ਬੀਫ ਤੇ ਬੀਫ ਪ੍ਰੋਡਕਟਸ ਦੇ ਉੱਪਰ, ਸੋ ਉਹ ਆਸਟ੍ਰੇਲੀਆ ਵੱਲੋਂ ਉਹ ਉਹਨਾਂ ਨੂੰ ਹਟਾ ਦਿੱਤਾ ਗਿਆ ਆ। ਸੋ ਇਹਦੇ ਨਾਲ ਚੰਗੀ ਖਬਰ ਇਹ ਆ ਕਿ ਇਹਦੇ ਨਾਲ ਜੋ ਕੈਨੇਡੀਅਨ ਬੀਫ ਤੇ ਬੀਫ ਪ੍ਰੋਡਕਟਸ ਨੇ, ਉਹ ਆਸਟ੍ਰੇਲੀਆ ਦੇ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਵੇਚਿਆ ਜਾ ਸਕਦਾ ਆ। ਸੋ ਇਹਦੇ ਨਾਲ ਜਿਹੜੇ ਇੱਥੇ ਦੇ ਸਾਡੇ ਕਿਸਾਨ ਨੇ, ਫਾਰਮਰਸ ਨੇ ਕੈਨੇਡਾ ਦੇ, ਸੋ ਉਹਨਾਂ ਨੂੰ ਵੀ ਫਾਇਦਾ ਹੋਊਗਾ ਤੇ ਨਾਲ ਜੋ ਇਹ ਇੰਡੋ ਪੈਸੀਫਿਕ ਖੇਤਰ ਹੈ, ਉਹਦੇ ਵਿੱਚ ਕੈਨੇਡਾ ਦੇ ਜੋ ਬਿਜ਼ਨਸ ਓਪਰਚੁਨਿਟੀਜ਼ ਨੇ, ਸੋ ਉਹਦੇ ਵਿੱਚ ਵੀ ਵਾਧਾ ਹੋਊਗਾ।
ਜੀ।
ਸੋ ਇਹ ਬਾਈ ਸਾਲ ਪੁਰਾਣੀ ਜੋ ਰੋਕ ਸੀਗੀ, ਸੋ ਉਹ ਆਸਟ੍ਰੇਲੀਆ ਨੇ ਮੈਂ ਦਾ ਕਾਰਨ ਵੀ ਦੱਸਿਆ ਵੀ ਕਿਉਂ ਲਗਾਈ ਹੋਈ ਸੀ, ਤੇ ਉਹ ਹੁਣ ਬਾਈਆਂ ਸਾਲਾਂ ਦੇ ਬਾਅਦ ਉਸ ਨੂੰ ਹਟਾਇਆ ਵੀ ਗਿਆ।
ਜੀ।
ਤੇ ਇਹਦੇ ਨਾਲ ਪਿੰਦਰ ਜੀ ਗੱਲ ਇਹ ਮੌਸਮ ਦੀ ਜਾਂ ਕੁਦਰਤ ਦੀ ਕਰੀਏ, ਕਿਉਂਕਿ ਕਈ ਵਾਰ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਬਣ ਜਾਂਦੇ ਨੇ ਕਿ ਜਿਹੜੇ ਹਾਲਾਤ ਇਨਸਾਨਾਂ ਦੇ ਜਾਂ ਕਿਸੇ ਵੀ ਮੁਲਕਾਂ ਦੇ ਇਹ ਕੰਟਰੋਲ ਦੇ ਵਿੱਚ ਨਹੀਂ ਹੁੰਦੇ। ਸੋ ਇਹਦੇ ਵਿੱਚ ਜੋ ਇਹ ਸੁਨਾਮੀ ਵਰਗੇ ਇਹ ਘਟਨਾਵਾਂ ਨੇ ਜਾਂ ਜੋ ਇਹ ਭੂਕੰਪ ਆਉਂਦੇ ਨੇ, ਅਰਥਕੁਏਕਸ ਆਉਂਦੇ ਨੇ, ਸੋ ਉਹਨਾਂ ਕਰਕੇ ਕਈ ਵਾਰ ਫਿਰ ਦੁਨੀਆ ਭਰ 'ਚ ਇਸ ਤਰੀਕੇ ਦੇ ਹਾਲਾਤ ਬਣ ਜਾਂਦੇ ਨੇ ਜਿਹਨਾਂ ਦੇ ਨਾਲ ਇਹ ਚਿੰਤਾਵਾਂ ਵੀ ਜਿਹੜੀਆਂ ਵੱਧ ਜਾਂਦੀਆਂ ਨੇ। ਸੋ ਕੱਲ੍ਹ ਕੀ ਹੋਇਆ ਕਿ ਜੋ ਰੂਸ ਦਾ ਕਾਮਚਟਕਾ ਜਿਹੜਾ ਉਹਨਾਂ ਦਾ ਆਈਲੈਂਡ ਆ, ਸੋ ਉਹਦੇ ਲਾਗੇ ਕਹਿੰਦੇ ਕਿ ਅੱਠ ਪੁਆਇੰਟ ਅੱਠ ਤੀਬਰਤਾ ਦਾ ਜਿਹੜਾ ਇਹ ਬੜਾ ਤਾਕਤਵਰ ਕਹਿੰਦੇ ਭੁਚਾਲ ਉੱਥੇ ਆਇਆ। ਸੋ ਇਹ ਭੁਚਾਲ ਦੀ ਕਹਿੰਦੇ ਜਿਹੜੀ ਪਾਣੀ ਦੇ ਵਿੱਚ ਆਇਆ ਡੂੰਘਾਈ ਉੱਨੀ ਪੁਆਇੰਟ ਤਿੰਨ ਕਿਲੋਮੀਟਰ ਦੀ ਕਹਿੰਦੇ ਡੂੰਘਾਈ ਸੀ। ਸੋ ਇਹਦੇ ਨਾਲ ਕੀ ਹੋਇਆ ਕਿ ਜੋ ਜਾਪਾਨ ਹੈ, ਹਵਾਈ ਹੈ, ਅਲਾਸਕਾ ਆ, ਇਹ ਕੈਨੇਡਾ ਦੇ ਜਿਹੜੇ ਬ੍ਰਿਟਿਸ਼ ਕੋਲੰਬੀਆ ਦਾ ਜਿਹੜਾ ਕੋਸਟਲ ਏਰੀਆ ਆ, ਸੋ ਇੱਥੇ ਵੀ ਫਿਰ ਇੱਕ ਅਲਰਟ ਜਿਹੜਾ ਸੀ ਉਹ ਬਣ ਗਿਆ ਤੇ ਲੋਕਾਂ ਵਾਸਤੇ ਵੀ ਜਿਹੜੀ ਆ ਇਹਦੇ ਵਿੱਚ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਵੀ ਤੁਸੀਂ ਆਪਣਾ ਖਿਆਲ ਰੱਖੋ, ਕਿਉਂਕਿ ਜਿਹੜੇ ਲੋਕ ਬੀਚਾਂ ਤੇ ਜਾਂਦੇ ਨੇ ਜਾਂ ਜਿਹੜੇ ਆ ਹੋਰ ਵੱਖ-ਵੱਖ ਤਰੀਕੇ ਦੇ ਜਿਹੜੇ ਸਮੁੰਦਰ 'ਚ ਕੰਮ ਹੁੰਦੇ ਨੇ, ਸੋ ਕਿਤੇ ਇਹ ਸੁਨਾਮੀ ਦਾ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ, ਸੋ ਇਹਦੇ ਕਰਕੇ ਵੀ ਫਿਰ ਅਲਰਟ ਦੇ ਉੱਪਰ ਰੱਖਿਆ ਗਿਆ।
ਜੀ।
ਸੋ ਇਹ, ਇਹ ਕਾਫੀ ਜਿਹੜਾ ਆ ਕਹਿੰਦੇ ਕਿ ਜੇ ਜਿਸ ਖੇਤਰ ਦੇ ਵਿੱਚ ਦੇਖੋ ਇਹ, ਇਹ ਭੁਚਾਲ ਆ ਜਿਹਦੀ ਤੀਬਰਤਾ ਅੱਠ ਪੁਆਇੰਟ ਅੱਠ ਹੈ, ਕਹਿੰਦੇ ਕਿ ਇਹ ਤਕਰੀਬਨ ਉੱਨੀ ਕਹਿੰਦੇ ਕਿ ਇਹਦੇ ਲਾਗੇ ਛਾਗੇ ਦੀ ਤੀਬਰਤਾ ਦਾ ਉੱਥੇ ਜਿਹੜਾ ਭੁਚਾਲ ਆਇਆ ਸੀ, ਨੌਕ ਦੀ ਤੀਬਰਤਾ ਦਾ ਦੱਸਦੇ ਨੇ। ਤਾਂ ਉੱਨੀ ਸੌ ਇਕਵੰਜਾ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਇੰਨਾ ਜਿਹੜਾ ਆ ਵੱਡੇ ਪੱਧਰ ਦਾ ਭੁਚਾਲ ਉੱਥੇ ਆਇਆ। ਤੇ ਵੀਹ ਸੌ ਗਿਆਰਾਂ ਦੇ ਵਿੱਚ ਜੋ ਜਾਪਾਨ ਦੇ ਵਿੱਚ ਸੁਨਾਮੀ ਆਈ ਸੀ, ਸੋ ਉਸ ਸਮੇਂ ਜੋ ਉੱਥੇ ਭੁਚਾਲ ਆਇਆ ਸੀਗਾ, ਤਾਂ ਉਸ ਤੋਂ ਬਾਅਦ ਇਹ ਪਹਿਲਾ ਐਡਾ ਸ਼ਕਤੀਸ਼ਾਲੀ ਜਿਹੜਾ ਭੁਚਾਲ ਦੁਆਰਾ ਆਇਆ। ਸੋ ਓਵਰਆਲ ਇਹਦਾ ਕੋਈ ਐਡਾ ਜ਼ਿਆਦਾ ਜਿਹੜਾ ਆ ਦੇਖੀਏ ਵੀ ਸੁਨਾਮੀ ਦੇ ਰੂਪ 'ਚ ਕੋਈ ਨੁਕਸਾਨ ਵਗੈਰਾ ਹਾਲ ਦੀ ਘੜੀ ਨਹੀਂ ਹੋਇਆ, ਪਰ ਇਹਦੇ ਉੱਪਰ ਜਿਹੜੇ ਅਲਰਟਸ ਨੇ ਉਹ ਹਾਲੇ ਵੀ ਚੱਲ ਰਹੇ ਨੇ।
ਜੀ।
ਤੇ ਨਾਲ ਪਿੰਦਰ ਜੀ ਬਰੈਂਪਟਨ ਦੀ ਵੀ ਗੱਲ ਕਰੀਏ ਤੇ ਬਰੈਂਪਟਨ ਦੇ ਵਿੱਚ ਇਹ ਤੀਹ ਜੁਲਾਈ ਨੂੰ ਇੱਕ ਮਾਮਲਾ ਸਾਹਮਣੇ ਆਇਆ ਸੀਗਾ। ਇੱਥੇ ਵੈਟ ਐਂਡ ਵਾਈਲਡ ਜਿਹੜਾ ਵਾਟਰ ਪਾਰਕ ਸੀਗਾ ਇਹ ਬਰੈਂਪਟਨ ਦੇ ਵਿੱਚ, ਉੱਥੇ ਇੱਕ ਵਾਇਲੈਂਟ ਅਸੌਲਟ ਹੋਇਆ ਸੀਗਾ ਤੇ ਉਹਦੇ ਵਿੱਚ ਇੱਕ ਔਰਤ ਦੀ ਕੁੱਟਮਾਰ ਕੀਤੀ ਗਈ ਸੀ। ਸੋ ਕਾਫੀ ਉਹਦੀ ਕੁੱਟਮਾਰ ਹੋਈ ਸੀ ਤੇ ਉਸ ਵੀਡੀਓ ਨੂੰ ਵੀ ਸੋਸ਼ਲ ਮੀਡੀਆ ਦੇ ਉੱਪਰ ਇਹ ਕਾਫੀ ਜਿਹੜਾ ਇਹ ਸਰਕੂਲੇਟ ਕੀਤਾ ਗਿਆ, ਵੀਡੀਓ ਕਾਫੀ ਵਾਇਰਲ ਹੋਈ ਸੀ।
ਜੀ।
ਤੇ ਇਹਦੇ ਵਿੱਚ ਇੱਕ ਬਲੈਕ ਭਾਈਚਾਰੇ ਨਾਲ ਸੰਬੰਧਿਤ ਇੱਕ ਮਰਦ ਤੇ ਔਰਤ ਨੇ, ਦੋ ਜਾਣੇ ਨੇ, ਸੋ ਉਹਨਾਂ ਦੀ ਜਿਹੜੀ ਆ ਜਿਹੜੇ ਤੀਹ ਕੁ ਸਾਲ ਦੇ ਲਾਗੇ ਛਾਗੇ ਉਮਰ ਦੱਸ ਰਹੇ ਨੇ, ਸੋ ਉਹਨਾਂ ਦੇ ਫੋਟੋਆਂ ਵੀ ਜਾਰੀ ਕੀਤੀਆਂ ਗਈਆਂ ਨੇ। ਸੋ ਉਹਨਾਂ ਦੀ ਦੱਸ ਰਹੇ ਨੇ ਵੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇਹ ਭਾਲ ਕਰਨ ਵਾਸਤੇ ਜਿਹੜੇ ਸੀ ਇਹ ਤਸਵੀਰਾਂ ਵਗੈਰਾ ਉਹਨਾਂ ਦੀਆਂ ਜਾਰੀ ਕੀਤੀਆਂ ਨੇ।
ਜੀ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਕੱਲੀ ਕੱਲੀ ਖਬਰ ਅਪਡੇਟ ਸਾਂਝੀ।